ਸ਼੍ਰੀ ਅਕਾਲ ਤਖਤ ਸਾਹਿਬ ਲੱਗਾ ਦਰਬਾਰ ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਬੈਠਾ ਤਖਤ ਦੇ ਉੱਤੇ ਪੰਡਤ ਨੇ ਹੱਥ ਜੋੜ ਕੇ ਉਹੋ ਗੱਲ ਮਾਈ ਵਾਲੀ ਕੀਤੀ ਜਿਹੜੀ ਮਾਈ ਕੋ ਕਹਿ ਕੇ ਗਿਆ ਸੀ ਕਹਿੰਦਾ ਮੇਰਾ ਮਰਨ ਹੋਇਆ ਪਿਆ ਜਥੇਦਾਰ ਨੇ ਧਰਾ ਕੇ ਆਖਿਆ ਮਰਨ ਦੀਆਂ ਗੱਲਾਂ ਗੁਰੂ ਨਾਨਕ ਦੇ ਘਰ 'ਚ ਨਹੀਂ ਕਰੀਦੀਆਂ ਗੁਰੂ ਨਾਨਕ ਦੇ ਘਰ 'ਚ ਗੱਲਾਂ ਚੜ੍ਹਦੀ ਕਲਾ ਦੀਆਂ ਕਰੀਦੀਆਂ ਇਹ ਕੁਦਰਤੀ ਗੱਲ ਹੈ ਸਾ ਸੰਗਤ ਸਾਡਾ ਸੁਭਾਅ ਬਣ ਜਾਂਦਾ ਹੈ ਜਦੋਂ ਹਰ ਗੱਲ ਪਿੱਛੇ ਮਰੂ ਮਰੂ ਲਾ ਲਈਏ ਨਾ ਤੇ ਬਰਕਤ ਉੱਡ ਜਾਂਦੀ ਏ ਪੱਲੇ ਭਾਵੇਂ ਕੱਖ ਨਾ ਹੋਵੇ ਬੰਦਾ ਆਖੇ ਕੋਈ ਨਹੀਂ ਗੁਰੂ ਨਾਨਕ ਸਹਾਈ ਹੋਵੇਗਾ ਪਤਾ ਤੇ ਉਹਨੂੰ ਵੀ ਆ ਮੇਰੇ ਕੋ ਇੰਨੇ ਕ ਪੈਸੇ ਆ ਮੈਂ ਇੰਨੇ ਕ ਖਰਚ ਨੇ ਉਹ ਕਿਹੜਾ ਛਦਾਈ ਆ ਪਰ ਉਹਦੇ ਮੂੰਹ ਦੇ ਉੱਤੇ ਇੱਕ ਸ਼ਬਦ ਹੁੰਦਾ ਚੜਦੀ ਕਲਾ ਤੇ ਕੰਮ ਨਾ ਬਣਦਾ ਬਣਦਾ ਵੀ ਕਈ ਵਾਰੀ ਕੰਮ ਐਡਾ ਵਧੀਆ ਬਣ ਜਾਂਦਾ ਕਿਉਂਕਿ ਚੜਦੀ ਕਲਾ ਸ਼ਬਦ ਵੇਚ ਆ ਕੇ ਖਲੋ ਜਾਂਦਾ ਹੈ ਕਹਿੰਦੇ ਨੇ ਜਿੱਦਾਂ ਦਾ ਸੁਭਾਅ ਬਣਾ ਲਓ ਕੰਮ ਉਦਾਂ ਦੇ ਹੋਣ ਲੱਗ ਪੈਂਦੇ ਆ ਇਹ ਕੁਦਰਤੀ ਗੱਲ ਆ ਤੁਸੀਂ ਪ੍ਰੈਕਟੀਕਲ ਕਰਕੇ ਵੇਖਿਆ ਮੇਰੇ ਨਾਲ ਵੱਡੇ ਵੀ ਬੈਠੇ ਜੇ ਤੇ ਕਰਕੇ ਵੇਖਿਓ ਗਾਂ ਜਿੱਦਾਂ ਦੀ ਸੋਚਣ ਸ਼ਕਤੀ ਬੰਦੇ ਦੀ ਹੋ ਜੂ ਕੰਮ ਉਦਾਂ ਦੇ ਹੀ ਹੋਣਗੇ ਅਮਰੀਕਾ ਦੇ ਵਿਗਿਆਨੀਆ ਨੇ ਨਾ ਮੈਂ ਗੱਲ ਜਿਹੜੀ ਵੀ ਕਰੂੰਗਾ ਪ੍ਰੂਫ ਨਾ ਕਰੂੰਗਾ ਨੈਟ ਤੇ ਸਰਚ ਮਾਰ ਲਿਓ ਅਮਰੀਕਾ ਦੇ ਵਿਗਿਆਨੀਆ ਨੇ ਇਸ ਗੱਲ ਨੂੰ ਸਿੱਧ ਕੀਤਾ ਇੱਕ ਬੰਦੇ ਨੂੰ ਸਜ਼ਾ ਹੋ ਗਈ ਫਾਂਸੀ ਦੀ ਉਹਨੇ ਕੋਈ ਜੁਰਮ ਕੀਤਾ ਨੂੰ ਫਾਂਸੀ ਦੇਣੀ ਸੀ ਅਮਰੀਕਾ ਦੇ ਵਿਗਿਆਨੀਆਂ ਨੇ ਸੋਚਿਆ ਵੀ ਵੇਖੀਏ ਦੇ ਮਨ ਤੇ ਕੀ ਅਸਰ ਪੈਂਦਾ ਉਸ ਬੰਦੇ ਨੂੰ ਕਹਿੰਦੇ ਵੀ ਤੈਨੂੰ ਫਾਂਸੀ ਦੇ ਕੇ ਨਹੀਂ ਮਾਰਨਾ ਤੈਨੂੰ ਸੱਪ ਲੜਾ ਕੇ ਮਾਰਨਾ ਸੀ ਸੱਪ ਲੜਾ ਕੇ ਨੈਟ ਤੇ ਸਰਚ ਕਰ ਲੈਣ ਮੁੰਡੇ ਭਾਵੇਂ ਤੈਨੂੰ ਸੱਪ ਲੜਾ ਕੇ ਮਾਰਨਾ ਉਹ ਜਿਹੜਾ ਕੈਦੀ ਸੀ ਜਦੋਂ ਉਹਦੀ ਸਜ਼ਾ ਸੀ ਜਿਹਨੂੰ ਫਾਂਸੀ ਹੋਣੀ ਸੀ ਕਹਿੰਦੇ ਤੈਨੂੰ ਫਾਂਸੀ ਨਹੀਂ ਦੇਣੀ ਤੈਨੂੰ ਸੱਪ ਲੜਾਉਣਾ ਉਹਦੀਆਂ ਅੱਖਾਂ ਬੰਨ ਕੇ ਨਾ ਤੇ ਉਹਨੂੰ ਦੋ ਨਕੀਆਂ ਨਕੀਆਂ ਸੂਈਆਂ ਚਬਾਈਆਂ ਗਈਆਂ ਹੱਥ ਦੇ ਉੱਤੇ ਉਹ ਬੰਦਾ ਉਸੇ ਵੇਲੇ ਮਰ ਗਿਆ ਜਦੋਂ ਡਾਕਟਰਾਂ ਨੇ ਉਹਦੀ ਖੋਜ ਕੀਤੀ ਉਹਦਾ ਪੋਸਟਮਾਰਟਮ ਕੀਤਾ ਤੇ ਜਿਹਨੂੰ ਸੱਪ ਕੋਈ ਨਹੀਂ ਸੀ ਲੜਾਇਆ ਉਹਦੇ ਅੰਦਰੋਂ ਸੱਪ ਜਿੰਨਾ ਜ਼ਹਿਰ ਕੱਢਿਆ ਉਹਨਾਂ ਨੇ ਕਹਿੰਦੇ ਬੰਦੇ ਦੀ ਮਾਨਸਿਕ ਦਸ਼ਾ ਜਦਾਂ ਦੀ ਹੋ ਜਾਵੇ ਅੰਦਰ ਵੀ ਉਦਾਂ ਦੇ ਕੰਮ ਕਰਨ ਲੱਗ ਪੈਂਦਾ ਉਹਨੇ ਸੋਚਿਆ ਮੈਨੂੰ ਸੱਚੀ ਸੱਪ ਲੜ ਗਿਆ ਉਹਦੀ ਮੌਤ ਸੂਈਆਂ ਵਜਣ ਕਰਕੇ ਸੱਪ ਦੇ ਭਲੇਖੇ ਮੌਤ ਹੋਈ ਇਹ ਨੈਟ ਦੇ ਉੱਤੇ ਅਮਰੀਕਾ ਦੇ ਵਿਗਿਆਨੀਆਂ ਨੇ ਦੁਨੀਆ ਦੇ ਸਾਹਮਣੇ ਕਰਕੇ ਵਿਖਾਇਆ ਪੰਡਤ ਨੇ ਆਵਾਜ਼ ਮਾਰ ਕੇ ਆਖਿਆ ਮਰ ਚੱਲਿਆ ਜਥੇਦਾਰ ਨੇ ਆਖਿਆ ਮਰਨਾ ਨਹੀਂ ਗੱਲ ਦੱਸ ਉਨੇ ਆਪਣੇ ਦਿਲ ਤੇ ਹੱਥ ਰੱਖ ਕੇ ਆਖਿਆ ਪਹਿਲੀ ਤੇ ਗੱਲ ਮੇਰਾ ਵਿਆਹ ਨਹੀਂ ਸੀ ਹੁੰਦਾ ਵਿਆਹ ਨਹੀਂ ਹੁੰਦਾ ਜੇ ਕੋਈ ਸਿਰੇ ਚੜਨ ਲੱਗਣਾ ਜੇ ਕੋਈ ਰਿਸ਼ਤਾ ਮੈਨੂੰ ਆ ਹੀ ਜਾਣਾ ਤੇ ਕੋਈ ਇਧਰੋਂ ਪਾਣੀ ਮਾਰ ਗਿਆ ਕੋਈ ਇਧਰੋਂ ਪਾਣੀ ਮਾਰ ਗਿਆ ਮੇਰੀ ਤੇ ਉਮਰ ਲੰਘ ਚੱਲੀ ਇਹ ਵੀ ਪਿੰਡਾਂ ਸ਼ਹਿਰਾਂ ਚ ਕਈਆਂ ਦਾ ਕਿੱਤਾ ਹੀ ਹੁੰਦਾ ਬਣਿਆ ਕੰਮ ਵਿਗਾੜ ਜਾਣਾ ਉਹ ਕਿਸੇ ਦੇ ਘਰ ਨਾ ਵੇਖਣ ਵਾਲੇ ਆ ਗਏ ਤੇ ਗਵਾਂਡਾ ਨੂੰ ਆਦਤ ਸੀ ਪਾਣੀ ਮਾਰਨ ਦੀ ਹੁਣ ਉਹਨੂੰ ਪਤਾ ਦੇ ਲੱਗ ਗਿਆ ਵੀ ਇੱਧਰ ਵੇਖਣ ਵਾਲੇ ਬੈਠੇ ਆ ਉਹ ਚੜੀ ਕੋਠੇ ਦੇ ਉੱਤੇ ਤੇ ਕੋਠੇ ਤੋਂ ਦੂਜੇ ਬੰਨੇ ਤੁਰੀ ਜਾਵੇ ਤੇ ਜਿੱਧਰ ਪਰੌਣੇ ਆਏ ਸੀ ਉਹਨੇ ਕੰਨਾਂ ਨੂੰ ਹੱਥ ਲਾ ਗਿਆ ਆਖਿਆ ਵੀ ਆ ਗਈ ਆ ਕੋਈ ਨਾ ਕੋਈ ਸਿਆਪਾ ਪਾ ਕੇ ਜਾਉ ਪਰ ਮੈਂ ਸੱਚ ਦੱਸਣਾ ਨਹੀਂ ਇਹਨੂੰ ਅੱਜ ਕੌਣ ਆਇਆ ਉਹ ਜਿਹੜੀ ਪਾਣੀ ਮਾਰਦੀ ਸੀ ਉੱਤੋਂ ਖਲੋਕੇ ਆਂਦੀ ਤੁਹਾਡੇ ਘਰ ਪਟਵਾਰੀ ਆਇਆ ਥੱਲੇ ਮੂੰਹ ਕਰਕੇ ਆਂਦੀ ਤੁਹਾਡੇ ਘਰ ਪਟਵਾਰੀ ਆਇਆ ਉਨਾਂ ਆਖਾ ਨਹੀਂ ਨਹੀਂ ਪ੍ਰਾਣੇ ਆਏ ਆ ਉਹ ਫੇਰ ਆਂਦੀ ਤੁਹਾਡੇ ਘਰ ਪਟਵਾਰੀ ਆਇਆ ਕਹਿੰਦੀ ਨਹੀਂ ਨਹੀਂ ਪ੍ਰਾਣੇ ਆਏ ਆ ਕਹਿੰਦੀ ਮੈਂ ਵੀ ਸੋਚਾਂ ਪੈੜੀ ਦਿਨਾਂ ਦੀ ਮਰਲਾ ਨਹੀਂ ਪਟਵਾਰੀ ਕਿੱਥੋਂ ਆਣਾ ਆਪ ਗੱਲ ਕਰਕੇ ਆਉ ਉਹ ਕਹਿੰਦੇ ਪ੍ਰਾਣੇ ਬਿਸਕਟ ਰੱਖ ਕੇ ਬਾਹਰ ਨੂੰ ਤੁਰ ਪਈ ਪੈੜੀ ਦਿਨਾਂ ਦੀ ਹੈ ਕੱਖਣੀ ਕੰਮ ਵੀ ਕਰ ਲਿਆ ਤੇ ਪਤਾ ਵੀ ਨਾ ਲੱਗਣ ਦਿੱਤਾ ਇਹ ਵੀ ਕਿੱਤਾ ਹੀ ਹੁੰਦਾ ਕਈਆਂ ਲੋਕਾਂ ਦਾ ਪੰਡਤਾਂ ਦੇ ਮੁੰਡੇ ਨੇ ਆਖਿਆ ਪਹਿਲਾਂ ਤੇ ਕੰਮ ਹੁੰਦਾ ਨਹੀਂ ਤੇ ਜੇ ਹੋਇਆ ਹੀ ਹੋਇਆ ਏ ਮੇਰੀ ਘਰ ਵਾਲੀ ਮੇਰੇ ਬਰਾਤੀ ਮੇਰੇ ਰਿਸ਼ਤੇ ਭਾਈਚਾਰਾ ਪਿੰਡ ਦੀ ਸਾਥ ਚ ਖਲੋਤਾ ਤੇ ਮੇਰੀ ਮਾਂ ਮੈਨੂੰ ਘਰ ਢਿਕੇ ਤੇ ਦੋ ਆਏ ਪਠਾਨ ਉਹਨਾਂ ਨੇ ਮੇਰੀ ਘਰ ਵਾਲੀ ਨੂੰ ਚੁੱਕਿਆ ਮੋਢੇ ਤੇ ਮਾਰੀਆਂ ਸਾਡੇ ਮੂੰਹ ਤੇ ਦੋ ਦੋ ਚਪੇੜਾਂ ਤੇ ਆਉ ਗਏ ਆਉ ਗਏ ਜਥੇਦਾਰਾ ਹੁਣ ਮੈਂ ਲੋਕਾਂ ਚ ਨੱਕ ਦੇਣ ਜੋਗਾ ਨਹੀਂ ਲੋਕਾਂ ਚ ਖਲੋਣ ਜੋਗਾ ਨਹੀਂ ਜਿਹੜੇ ਮਗਰ ਭੰਗੜੇ ਪਾਉਂਦੇ ਸੀ ਉਹੋ ਟਚਰਾ ਕਰੀ ਜਾਂਦੇ ਆ ਮੈਨੂੰ ਤੇਰੀ ਕਿਸੇ ਨੇ ਪਾਈ ਆ ਦੱਸ ਜੇ ਤੂੰ ਮੇਰੀ ਬਾਹ ਫੜੇ ਤੇ ਮੇਰਾ ਕੰਮ ਸੌਰ ਸਕਦਾ ਜਥੇਦਾਰਾ ਵਰਨਾ ਮੈਂ ਮਰ ਸਕਦਾ ਜਥੇਦਾਰ ਨੇ ਸਰਸਰੀ ਆਵਾਜ਼ ਮਾਰ ਕੇ ਪੁੱਛਿਆ ਚਾ ਲੋ ਤੇ ਦੋ ਜਾਣੇ ਸੀ ਤੁਸੀਂ ਕਿੰਨੇ ਕ ਜਾਣੇ ਸੀ ਪੰਡਾ ਦੇ ਮੁੰਡੇ ਨੇ ਥਾਣੂ ਸਿਰ ਕਰਕੇ ਆਖਿਆ ਸੀ ਵੀ 2.5 300 ਮੂਰਤੀ ਹੈ ਗਈ ਸਾ ਉਹਨੇ ਆਖਿਆ ਪੇੜਾ ਤੇ ਪਹਿਣਾ ਸੀ ਉਹ ਦੋ ਤੁਸੀਂ 2.5 300 ਤੇ ਕਿਰਪਾਨਾਂ ਨਹੀਂ ਹੱਥਾਂ 'ਚ ਫੜੀਆਂ ਪੰਡਤਾਂ ਦੇ ਮੁੰਡੇ ਨੇ ਹੱਥ ਜੋੜ ਕੇ ਆਖਿਆ ਜਥੇਦਾਰਾ ਇਹ ਤੇ ਟੌਰਟ ਪੱਕੇ ਆਸਤੇ ਆ ਚਲਾਉਣੀ ਕਿਨੂੰ ਆਉਂਦੀ ਆ ਇਹਦੇ ਮਿਆਨ 'ਚੋਂ ਬਾਹਰ ਨਿਕਲ ਆਵੇ ਸਾਡਾ ਗਲ ਸੁੱਕਣ ਲੱਗ ਪੈਂਦਾ ਤੂੰ ਕਹਿਣਾ ਚਲਾ ਕੇ ਨਹੀਂ ਵਿਖਾਈ ਅੱਜ ਵੀ ਸਾਡੇ ਘਰਾਂ 'ਚੋਂ ਬਰਾਤਾਂ ਤੁਰਦੀਆਂ ਨਾਲੇ ਵਿਆਹ ਦਾ ਸੀਜ਼ਨ ਆਇਆ ਏ ਬਰਾਤਾਂ ਤੁਰਦੀਆਂ ਹੋਰ ਨਾ ਕੱਖ ਲੱਭੇ ਨਾ ਲੱਭੇ ਲਾੜੇ ਦੇ ਹੱਥ 'ਚੋਂ ਕਿਰਪਾਨ ਜ਼ਰੂਰ ਫੜਾਉਨੇ ਅਸੀਂ ਵੀ ਉਹਨੇ ਕਿਹੜਾ ਜਾ ਕੇ ਜੰਗ ਕਰਨਾ ਜਾਂ ਕਿਹੜਾ ਕੋਈ ਜੁੱਧ ਕਰਨਾ ਜਾਂ ਲੜਾਈ ਕਰਨੀ ਆ ਇਹ ਕਿਰਪਾਨ ਆਈ ਕਿਥੋਂ ਕਦੀ ਸੋਚਣ ਦੀ ਕੋਸ਼ਿਸ਼ ਕੀਤੀ ਵੀ ਲਾੜੇ ਨੂੰ ਕਿਰਪਾਨ ਫੜਾਈ ਕਿੰਨੇ ਅਸਲ ਵਿੱਚ ਅਸਲ 'ਚ ਛੋਟੀਆਂ-ਛੋਟੀਆਂ ਕੁੰਡੀਆਂ ਨੇ ਜਿਹੜੀਆਂ ਸਾਡੇ ਬਜ਼ੁਰਗਾਂ ਨੇ ਸਾਨੂੰ ਦਿੱਤੀਆਂ ਸੀ ਅਸਲ 'ਚ ਬਰਾਤਾਂ ਜਾਂਦੀਆਂ ਸੀ ਦੂਰ ਪੁਰਾਣੇ ਜ਼ਮਾਨੇ 'ਚ ਤੇ ਉਦੋਂ ਕਿਹੜੀਆਂ ਬੱਸਾਂ ਕਾਰਾਂ ਸੀ ਜੰਗਲਾਂ ਦੇ ਵਿੱਚੋਂ ਲੋਕਾਂ ਨੇ ਤੁਰ ਕੇ ਜਾਣਾ ਤੇ ਰਾਹ ਦੇ ਵਿੱਚ ਡਾਕੂ ਬਦਮਾਸ਼ ਅਕਸਰ ਬਰਾਤਾਂ ਲੁੱਟ ਲਿਆ ਕਰਦੇ ਸੀ ਇਕੱਲੀ ਲਾੜੇ ਦੇ ਹੱਥ 'ਚ ਸ੍ਰੀ ਸਾਹਿਬ ਨਹੀਂ ਸਾਰੀ ਬਰਾਤ ਦੇ ਹੱਥ 'ਚ ਸ੍ਰੀ ਸਾਹਿਬ ਹੁੰਦੀ ਸੀ ਇਹ ਜ਼ਰੂਰੀ ਸੀ ਕਿ ਰਾਹ ਦੇ ਵਿੱਚ ਕੋਈ ਪੈ ਗਿਆ ਤੇ ਆਪਣੇ ਆਪ ਨੂੰ ਵੀ ਬਚਾਉਣਾ ਏ ਅਗਲੇ ਨੂੰ ਵੀ ਬਚਾਉਣਾ ਏ ਸਾਰੀ ਬਰਾਤ ਸ੍ਰੀ ਸਾਹਿਬ ਲੈ ਕੇ ਘਰੋਂ ਤੁਰਦੀ ਸੀ ਤੇ ਕਈ ਵਾਰੀ ਲੜਦਿਆਂ ਲੜਦਿਆਂ ਜ਼ਿਆਦੀ ਲੜਾਈ ਹੋ ਪੈਣੀ ਤੇ ਲੜਦਿਆਂ ਲੜਦਿਆਂ ਕਈ ਵਾਰੀ ਲਾੜੇ ਦੀ ਮੌਤ ਹੋ ਜਾਂਦੀ ਸੀ ਹੁਣ ਉਹਦਾ ਵੀ ਤੇ ਕੋਈ ਹੱਲ ਲੱਭਣਾ ਵੀ ਬਰਾਤ ਪਹੁੰਚ ਜਾਵੇ ਅੱਧ ਵਿਚ ਤੇ ਲੜਦਿਆਂ ਲੜਦਿਆਂ ਲਾੜਾ ਕਰ ਜੇ ਛੁੱਟੀਆਂ ਤੇ ਮੁੜ ਕੇ ਕਿਹੜੇ ਖੂ ਖਾਤੇ ਪੈਣਾ ਉਹਦੇ ਵਾਸਤੇ ਵੀ ਬਜ਼ੁਰਗਾਂ ਨੇ ਇੱਕ ਤਰੀਕਾ ਲੱਭਿਆ ਸੀ ਵੱਖਰੀ ਗੱਲ ਸਾਨੂੰ ਅਜ ਉਹਦਾ ਪਤਾ ਨਹੀਂ ਅੱਜ ਸਾਡੇ ਘਰਾਂ ਚੋਂ ਬਰਾਤਾਂ ਤੁਰਦੀਆਂ ਲਾੜੇ ਦੇ ਨਾਲ ਇੱਕ ਸਰਬਾਲਾ ਤੁਰਦਾ ਸਰਬਾਲਾ ਸਰਬਾਲਾ ਅਸੀਂ ਉਹਨੂੰ ਬੁਲਾਉਂਨੇ ਜਿਹੜਾ ਖਾਸ ਕਰਕੇ ਛੋਟਾ ਬੱਚਾ ਹੋਵੇ ਤੇ ਭੈਣ ਦਾ ਪੁੱਤ ਹੋਵੇ ਪਤੀਆ ਹੋਵੇ ਭਨੇਵਾ ਹੋਵੇ ਕੋਈ ਹੋਵੇ ਉਹਨੂੰ ਸਰਵਾਲਾ ਬਣਾ ਲਈਦਾ ਅਸਲ 'ਚ ਸਰਵਾਲੇ ਦਾ ਮਤਲਬ ਇਹ ਪੁਰਾਣੇ ਜ਼ਮਾਨੇ 'ਚ ਬਜ਼ੁਰਗਾਂ ਨੇ ਕੱਢਿਆ ਜਦੋਂ ਨਵੇਂ-ਨਵੇਂ ਸਕੂਟਰ ਆਏ ਨਾ ਤੇ ਸਕੂਟਰ ਉਹ ਸਭ ਤੋਂ ਮਹਿੰਗਾ ਹੁੰਦਾ ਸੀ ਜਿਹਦੇ ਮਗਰ ਸਟੱਪਣੀ ਹੁੰਦੀ ਸੀ ਕਹਿੰਦੇ ਸੀ ਭਾਉ ਫਿਕਰ ਹੀ ਕੋਈ ਨਹੀਂ ਜਿੱਥੇ ਪੈਂਚਰ ਹੋ ਉਸ ਟੱਪਣੀ ਲਾ ਕੇ ਬਦਲ ਲਾਂਗੇ ਅਸਲ 'ਚ ਸਰਵਾਲਾ ਕੰਮ ਕਰਦਾ ਹੁੰਦਾ ਸੀ ਸਟੱਪਣੀ ਦਾ ਰੱਬ ਨਾ ਕਰੇ ਲੜਦਿਆ ਲੜਦਿਆ ਕਦੇ ਲਾੜੇ ਦੀ ਹੋ ਜਾਵੇ ਮੌਤ ਤੇ ਉਹਦੀ ਜਗਾ ਉੱਤੇ ਜਿਹਨੂੰ ਸਰਬਾਲਾ ਬਣਾ ਕੇ ਲੈ ਕੇ ਚੱਲੇ ਆ ਉਹ ਉਸ ਦੁਲਹਨ ਨੂੰ ਵਿਆਹ ਕੇ ਲਿਆਊਗਾ ਸਰਬਾਲਾ ਇਸ ਕਰਕੇ ਸਾਡੇ ਬਜ਼ੁਰਗਾਂ ਨੇ ਨਾਲ ਜੋੜਿਆ ਸੀ ਇਹ ਕੁਝ ਢੰਗੀਆਂ ਨੇ ਜਿਹੜੀਆਂ ਚੀਜ਼ਾਂ ਰਸਮਾਂ ਰਿਵਾਜ ਸਾਡੇ ਬਜ਼ੁਰਗਾਂ ਨੇ ਬਣਾਏ ਵੱਖਰੀ ਗੱਲ ਆ ਸਾਨੂੰ ਮੁੜ ਕੇ ਚੇਤਾ ਭੁੱਲ ਗਿਆ ਜਾਂ ਨਾ ਪਤਾ ਲੱਗਾ ਪੰਡਤਾਂ ਦੇ ਮੁੰਡੇ ਨੇ ਆਵਾਜ਼ ਮਾਰ ਕੇ ਆਖਿਆ ਜਥੇਦਾਰਾ ਪ੍ਰਬੰਧ ਪੂਰਾ ਪਰ ਮੈਂ ਆਪਣੀ ਘਰ ਵਾਲੀ ਨਹੀਂ ਬਚਾ ਸਕਿਆ ਜਥੇਦਾਰ ਨੇ ਆਵਾਜ਼ ਮਾਰ ਕੇ ਆਖਿਆ ਨੱਚ-ਕੁੱਦ ਕੇ ਘਰਾਂ ਨੂੰ ਆਗੇ ਜੇ ਅਗਲੇ ਦਾ ਖਰਚਾ ਕਰਵਾ ਕੇ ਘਰਾਂ ਨੂੰ ਆਗੇ ਜੇ ਘਰ ਵਾਲੀ ਤੇ ਤੁਹਾਡੇ ਕੋ ਘਰ ਤੱਕ ਨਹੀਂ ਖੜੀ ਗਈ ਸਨਮਾਨਜੋਗ ਸਾਧ ਸੰਗਤ ਹੱਥ ਜੋੜ ਕੇ ਬੇਨਤੀ ਕਰਾਂ ਵਿਆਹ ਸ਼ਾਦੀ ਦਾ ਸੀਜ਼ਨ ਚੱਲਣ ਡਿਆ ਪਿੰਡ-ਪਿੰਡ ਵਿਆਹ ਹੋਣੇ ਨੇ ਤੁਹਾਡੇ ਰਿਸ਼ਤੇਦਾਰੀਆਂ ਚ ਵਿਆਹ ਨੇ ਮੁਬਾਰਕ ਆ ਕੋਈ ਵਕਤ ਹੁੰਦਾ ਸੀ ਪੰਜਾਬ ਦੀ ਧਰਤੀ ਉੱਤੇ ਕਿਸੇ ਬਾਪੂ ਦੀਆਂ ਪੰਜ ਧੀਆਂ ਹੋਣੀਆਂ ਉਨੇ ਕਦੀ ਮੱਥੇ ਤੇ ਹੱਥ ਮਾਰ ਕੇ ਨਹੀਂ ਸੀ ਆਖਾ ਮੈਂ ਵਿਆਹਣੀਆਂ ਕਿੱਦਾਂ ਮੈਂ ਤੇ ਕਰਜ਼ੇ 'ਚ ਡੁੱਬ ਜੂ ਫੇਗਰੇ ਇਸ ਕਰਕੇ ਨਹੀਂ ਸੀ ਹੁੰਦਾ ਕਿ ਸਾਰੇ ਪਿੰਡ ਦੀਆਂ ਧੀਆ ਭੈਣਾਂ ਸਾਂਝੀਆਂ ਹੁੰਦੀਆਂ ਸੀ ਕਿਸੇ ਨੇ ਬਿਸਤਰਿਆਂ ਦਾ ਕੰਮ ਚੁੱਕ ਲੈਣਾ ਕਿਸੇ ਨੇ ਭਾਂਡਿਆਂ ਦਾ ਕੰਮ ਚੁੱਕ ਲੈਣਾ ਕਿਸੇ ਨੇ ਆਖਣਾ ਸਬਜ਼ੀ-ਭਾਜੀ ਦੀ ਜ਼ਿੰਮੇਵਾਰੀ ਮੈਨੂੰ ਦੇ ਦਿਓ ਕਿਸੇ ਨੇ ਆਖਣਾ ਕੋਈ ਮੈਨੂੰ ਜ਼ਿੰਮੇਵਾਰੀ ਦੇ ਦਿਓ ਲੋਕਾਂ ਨੇ ਪੰਜ-ਪੰਜ ਧੀਆ ਵਿਆਹ ਕੇ ਵੀ ਆਖਿਆ ਰੱਬਾ ਕੋਈ ਗੱਲ ਨਹੀਂ ਅੱਜ ਅਸੀਂ ਖਲੋਤੇ ਕਿੱਥੇ ਬਜ਼ੁਰਗਾਨੀਆਂ ਬਰਾਤਾਂ ਰਹੀਆਂ ਪੰਜ-ਪੰਜ ਦਿਨ ਤੁਹਾਡੇ ਚ ਕਈ ਬਜ਼ੁਰਗ ਬੈਠੇ ਆ ਜਿਹੜੇ ਪ੍ਰਾਣੀ ਉਮਰ ਦੇ ਜਿਨ੍ਹਾਂ ਨੇ 7-7 ਦਿਨ ਵੀ ਬਰਾਤਾਂ ਰੱਖੀਆਂ 7-7 ਦਿਨ ਬਰਾਤ ਰਹਿ ਕੇ ਕਦੀ ਕੋਈ ਬੰਦਾ ਇਹ ਨਹੀਂ ਸੀ ਕਹਿੰਦਾ ਮਰ ਚੱਲਿਆ ਅੱਜ 3 ਘੰਟੇ ਪੈਲਸ 'ਚ ਰਹਿ ਕੇ ਅਗਲੇ ਦਾ ਉਹ ਜਲੂਸ ਕੱਢ ਕੇ ਅਸੀਂ ਬਾਹਰ ਨਿਕਲਦੇ ਆ ਉਹ ਜਲੂਸ ਕੱਢ ਕੇ ਨਿਕਲਦੇ ਆ ਕੰਨਾਂ ਨੂੰ ਹੱਥ ਲਾ ਕੇ ਕਹਿੰਦਾ ਰੱਬਾ ਧੀ ਵਿਆਹਣੀ ਬਹੁਤ ਔਖੀ ਹੋਗੀ ਪੰਜਾਬ ਤੇ ਉਹੋ ਹੀ ਐ ਨਾ ਅਸਲ 'ਚ ਸਾਡੀ ਸੋਚਣ ਸ਼ਕਤੀ 'ਚ ਫਰਕ ਪੈ ਗਿਆ। ਸਾਇ ਚਿੱਠੀ ਦੇ ਲਿਖਿਆ ਬੰਦੇ 30 ਲੈ ਕੇ ਆਇਓ। ਕਿੰਨੇ ਕੁ 30 ਖੜਦੇ ਆ। 30 ਦੇ ਗੱਡੀਆਂ ਵਾਲੇ ਹੋ ਗਏ। 50 ਭੰਗੜੇ ਵਾਲੇ ਹੋ ਗਏ। ਇੰਨੇ ਕੀ ਨਾਲ ਹੋਰ ਲੇਗੜ ਭੂੰਗੜ ਤੇ ਹੋਰ ਜਦੋਂ ਤੁਰਨ ਲੱਗੀ ਤਾਂ ਕਦੇ ਫੁੱਫੜ ਰੋਸ ਗਿਆ ਕਦੇ ਮਾਸੀ ਰੋਸ ਗਿਆ ਇਧਰ ਲਈ ਮਾਰੀ ਜੋ ਫੁੱਫੜ ਉੱਤਰਦਾ ਦੂਜੀ ਚੋਂ ਮਾਸੜ ਉੱਤਰ ਜਾਂਦਾ। ਅਸਲ 'ਚ ਸਾਡੇ ਗਲ 'ਚ ਫਾ ਪਿਆ ਨਹੀਂ ਅਸੀਂ ਆਪ ਪਾ ਲਿਆ। ਸਾਡੇ ਵਿਆਹ ਸਾਦੇ ਹੋ ਜਾਣ ਤੇ ਸਾਡੀ ਜ਼ਿੰਦਗੀ ਸੌਖੀ ਹੋ ਜਾਊਗੀ ਪਰ ਕਰੇ ਕੌਣ ਪਾਪਾ ਦੇ ਕੱਲਾ ਇਕਿਆ ਮੁੰਡਾ ਕਹਿੰਦਾ ਮੇਰਾ ਨੱਕ ਨਹੀਂ ਰਹਿੰਦਾ ਨੌਹ ਕਹਿੰਦੀ ਮੇਰਾ ਨੱਕ ਨਹੀਂ ਰਹਿੰਦਾ ਮਾਂ ਕਹਿੰਦੀ ਮੇਰਾ ਨੱਕ ਨਹੀਂ ਰਹਿੰਦਾ ਭਰਾ ਕਹਿੰਦੇ ਸਾਡਾ ਨੱਕ ਨਹੀਂਦਾ ਪਾਪਾ ਇਕਿਆ ਗੱਲ 'ਚ ਫਾਦੇ ਪਾ ਨਹੀਂ ਲੈਣਾ ਉਹ ਕਿਹਦਾ ਕਿਹਦਾ ਨੱਕ ਰੱਖੇ ਤੇ ਕਿਹਦੀ ਕਿਹਦੀ ਸੁਣੇ ਸਾਰੇ ਵਿਆਹ ਦੇ ਵਿੱਚ ਅਸਲ 'ਚ ਸਾਡੀ ਹਾਲਤ ਆ ਕਰੋੜਾ ਰੁਪਈਆ ਅਸੀਂ ਫੂਕ ਦੇਣੇ ਆ ਤੇ ਜਦੋਂ ਬਾਹਰ ਨਿਕਲਣਾ ਨਾ ਪੈਸੇ ਚ ਤੇ ਕੁੜੀ ਦੇ ਪਿਓ ਨੇ ਉਦੋਂ ਵੀ ਹੱਥ ਜੋੜ ਕੇ ਖਲੋਤਾ ਹੋਣਾ ਉਹ ਨਿਕੇ ਨਿਕਰ ਨਿਆਣਿਆਂ ਕੇ ਹੱਥ ਜੋੜਨ ਡਿਆਂਦਾ ਪੁੱਤ ਕੋਈ ਕਮੀ ਰਹਿ ਜੇ ਤੇ ਮਾਫ ਕਰਿਓ ਹੱਦ ਹੋ ਗਈ ਜਿੰਨੇ 20 22 ਸਾਲ ਆਪਣੀ ਧੀ ਘਰ ਰੱਖ ਕੇ ਤੁਹਾਨੂੰ ਦੇ ਦਿੱਤੀ ਤੁਹਾਨੂੰ ਛਾਪਾਂ ਪਾਤੀਆਂ ਮੁੰਦਰੀਆਂ ਪਾਤੀਆਂ ਗੱਡੀ ਦੇ ਦਿੱਤੀ ਮੋਟਰਸਾਈਕਲ ਦੇ ਦਿੱਤਾ ਉਹ ਚਿੱਟੀ ਦਾੜੀ ਵਾਲਾ ਬੰਦਾ ਫੇਰ ਬੂਏ ਦੇ ਖਲੋ ਕੇ ਕਹਿੰਦਾ ਕੋਈ ਗਲਤੀ ਹੋ ਜੇ ਕੋਈ ਕਮੀ ਰਹਿ ਜੇ ਤੇ ਮੈਨੂੰ ਮਾਫ ਕਰ ਦਿਓ ਕਮੀ ਰਹਿ ਜੇ ਤੇ ਮਾਫ ਕਰ ਦਿਓ ਤੇ ਅਗਲੀ ਵੀ ਬੈਠੀ ਗੱਡੀ 'ਚੋਂ ਵੇਖਣ ਢਈ ਹੁੰਦੀ ਆ ਵੀ ਘੰਟੇ ਤੇ ਪਾਪਾ ਦੋ ਹੀ ਆ ਤੂੰ ਜੋੜੇ ਆ ਨਾ ਹੱਥਾ ਪਾਣੀ ਵਾਰ ਲੈਣ ਦੇ ਮੈਂ ਸਾਰੇ ਟੱਬਰ ਦੇ ਸਾਰੀ ਉਮਰ ਨਾਲ ਹੱਥ ਜਣਾਏ ਤੇ ਫਿਰ ਮੈਨੂੰ ਹੱਥੀਂ ਬਦਲਾ ਲਵੂੰਗੀ ਮੈਂ ਪੂਰਾ ਹੋਣ ਰਿਹਾ ਸਾਡੇ ਘਰਾਂ 'ਚ ਜਦੋਂ ਮੰਝੇ ਤੋਂ ਬਾਹਰ ਜਾ ਕੇ ਅਸੀਂ ਲੱਤਾਂ ਪਸਾਰੀਆਂ ਨੇ ਤੇ ਸਾਡਾ ਨੁਕਸਾਨ ਤਾਦ ਹੋ ਰਿਹਾ ਅਜੇ ਵੀ ਮੋੜਾ ਪਾ ਸਕਦੇ ਜੇ ਤੇ ਪਾ ਲੋ ਕਿਸੇ ਨੇ ਖਾ ਕੇ ਕਦੀ ਸ਼ਾਬਾਸ਼ ਨਹੀਂ ਆਖਿਆ ਢਿੱਡ ਤੇ ਹੱਥ ਫੇਰ ਕੇ ਨਾਲੇ ਤੁਰੇ ਜਾਂਦੇ ਆਂਦੇ ਵੀ ਬੰਤਾ ਸੋਹਣਾ ਵਿਆਹ ਤੁਹਾਡੇ ਨੂੰ ਜਿਆਦਾ ਵਧੀਆ ਸੀ ਉਹਨਾਂ ਦਾ ਮੀਟ ਜਿਆਦਾ ਸਵਾਦ ਸੀ ਤੁਹਾਡੇ ਚ ਨੂਣ ਘੱਟ ਸੀ ਸਵਾਦ ਫਿਰ ਜਾਂਦੇ ਜਾਂਦੇ ਉਹੋ ਪੈ ਜਾਂਦੀ ਹੈ ਇਹ ਸਾਡੇ ਨਾ ਵਾਪਰ ਰਿਹਾ ਏ ਜਿੰਨਾ ਖਰਚਾ ਤੁਸੀਂ ਅੱਜ ਆਪਣੇ ਵਿਆਹਾਂ ਤੇ ਕਰਨ ਲੱਗੇ ਜੇ ਉਹਨਾਂ ਪੈਸਾ ਜੋੜ ਕੇ ਧੀ ਦੇ ਖਾਤੇ ਚ ਪਾਓ ਅਗਲਿਆਂ ਨੂੰ ਸਮਝਾ ਕੇ ਰੱਖੋ ਅਗਲੀ ਸਾਰੀ ਉਮਰ ਯਾਦ ਰੱਖੂਗੀ ਪਰ ਲੋੜਾ ਆਇਆ ਪੰਜਾਬ ਦੀ ਧਰਤੀ ਤੇ ਅਗੇ ਧੀਆਂ ਵਾਲੇ ਮੁੰਡੇ ਆਲਿਆਂ ਦੇ ਘਰ ਜਾਂਦੇ ਹੁੰਦੇ ਸੀ ਤੁਹਾਡਾ ਮੁੰਡਾ ਕਾਮਾਂ ਬੜਾ ਤੁਹਾਡਾ ਮੁੰਡਾ 10 ਪੈਲੀਆਂ ਸਾਹਮਦਾ ਸਾਡੀ ਧੀ ਦਾ ਕਰੋ ਰਿਸ਼ਤਾ ਅੱਜ ਕੁੜੀਆਂ ਵਾਲੇ ਕਿਸੇ ਮੁੰਡੇ ਦੇ ਘਰ ਨਹੀਂ ਜਾਂਦੇ ਅੱਜ ਮੁੰਡੇ ਵਾਲੇ ਮਗਰਮਗਰ ਤੁਰੇ ਫਿਰਦੇ ਆ ਤੁਹਾਡੀ ਕੁੜੀ 6.5 ਬੈਂਡ ਲੈ ਆਈ ਆ ਤੇ 5 ਲੱਖ ਮੈਂ ਹਥੇਲੀ ਤੇ ਰੱਖਿਆ ਜੇ ਪਾਪੇ ਕੋ ਪੈ ਵਾਲੀ ਖੇਤੀ ਦਾ ਮੈਂ ਗੁੱਠਾ ਲਵਾ ਲਿਆ ਜੀ ਅੱਜ ਸਾਡੀ ਹਾਲਤ ਇਹ ਕੰਮ ਕਰਨਾ ਛੱਡ ਦਿੱਤਾ ਕਿਸੇ ਵਕਤ ਧੀਆਲੇ ਮਗਰਮਗਰ ਫਿਰਦੇ ਸੀ ਮੈਂ ਤੇ ਕਹਿਣਾ ਆਇਲਟਸ ਨੇ ਕੰਮ ਬੜਾ ਸੌਖਾ ਕਰ ਦਿੱਤਾ ਉਦਾਂ ਅਖੀ ਦਾ ਫਲਾਣੀ ਜਾਤ ਦਾ ਜੇ ਉਹ ਫਲਾਣੀ ਜਾਤ ਦਾ ਜੇ ਪਤਾ ਲੱਗ ਜਾਏ ਫਲਾਣੇ ਪਿੰਡ ਕੁੜੀ ਦੇ 6.5 ਪੈਂਡਾ ਆ ਜਾਂ ਜਾਤਾਂ ਦੇ ਬੰਧਨ ਟੁੱਟ ਗਏ ਉਦਾਂ ਦੇ ਵਿਆਹ ਕਰੋ ਜਾਤ ਜੂਤ ਦੀ ਕੋਈ ਗੱਲ ਨਹੀਂ ਜਾਜੇ ਛਾੜ ਦਿਓ ਮੁੜ ਕੇ ਵੇਖੀ ਜਾਓ ਜਿਹੜੀ ਹੋ ਗਈ ਉਥੇ ਮੁੜ ਕੇ ਆਖਣਗੇ ਕੋਈ ਨਹੀਂ ਅੱਜ ਕੱਲ ਚੱਲਦਾ ਵਾ ਵੇਰ ਕਿڑی ਗੱਲ ਹੈ ਜਾਤ ਦੂਜੀ ਆ ਤੀਜੀ ਆ ਹੱਦ ਹੋ ਗਈ ਜਥੇਦਾਰ ਨੇ ਆਵਾਜ਼ ਮਾਰ ਕੇ ਆਖਿਆ ਪੰਡਤਾ ਬੇੜਾ ਤੇ ਬਹਿਣਾ ਸੀ ਜਦੋਂ ਅਗਲੇ ਦੇ ਮੱਥੇ ਤੁਸੀਂ ਇੰਨੇ ਜਾ ਕੇ ਵਜੇ ਤੇ ਧੀ ਨੂੰ ਬਚਾਉਣ ਵਰੀ ਇੱਕ ਵੀ ਅੱਗੇ ਨਾ ਹੋਇਆ ਪੰਡਤਾ ਦੇ ਮੁੰਡੇ ਨੇ ਹੱਥ ਜੋੜ ਕੇ ਆਖਿਆ ਜਥੇਦਾਰਾ ਇੰਨੀਆਂ ਲਾਂਤਾਂ ਦੇਣਾ ਪਾ ਸਾਨੂੰ ਇਹ ਲਾਂਤਾਂ ਸਾਨੂੰ ਵੀ ਪੈਂਦੀਆਂ ਨੇ 12 1 ਵਜੇ ਬਰਾਤ ਕਰਦੀ ਆ 3 ਵਜੇ ਬਾਬੇ ਕੋ ਪਹੁੰਚਦੀ ਆ ਫਿਰ ਬਾਬੇ ਦਾ ਜੱਨਾ ਅਸੀਂ ਜਲੂਸ ਕੱਢਦੇ ਦੇ ਪੁਆਟ ਲੀਆਂ ਚਾਰ ਛੇਤੀ ਕਰ ਛੇਤੀ ਹੁਣ ਬਾਬਾ ਕਿੱਧਰ ਜਾਵੇ ਜਿੱਥੇ ਸਹਿਜ ਮਤਾ ਚਾਹੀਦਾ ਸੀ ਉਥੇ ਪੁਹਾਟਣੀਆਂ ਤੇ ਜਿੱਥੇ ਕੁਝ ਸਿਰੋਕਿਆ ਜਾ ਸਕਦਾ ਸੀ ਉਹਦੇ ਲੱਚਰ ਤਾਂ 10 ਵਜੇ ਜਾ ਕੇ ਲਾ ਦਿੱਤੇ ਉਥੇ ਬੀਡੀਆਂ ਦਾੜੀਆਂ ਵਾਲੇ ਵੀ ਅਗਲੀਆਂ ਕੁਰਸੀਆਂ ਤੇ ਜਾ ਕੇ ਬੈਠੇ ਆ ਅਗਲੀਆਂ ਦਾੜੀਆਂ ਤੇ ਕੋਈ ਰਾਗੀ ਕਹਿ ਦਵੇ ਕੋਈ ਢਾਡੀ ਕਹਿ ਦਵੇ ਤੇ ਗੁੱਸਾ ਲੱਗਦਾ ਏ ਸਾਡੀਆਂ ਧੀਆਂ ਵੱਲ ਨੂੰ ਹੱਥ ਕਰ ਕਰਕੇ ਉਥੇ ਧੀਆਂ ਨੱਚੀਆਂ ਉਥੇ ਨੌ ਨੱਚੀ ਉਥੇ ਸੋਹਰਾ ਨੱਚਿਆ ਉਥੇ ਭਰਾ ਨੱਚਿਆ ਤੇ ਨੱਚਦੀ ਦੀ ਬਾਹ ਫੜ ਲਈ ਡਾਕਾ ਦੇ ਨਹੀਂ ਮਾਰਿਆ ਸ਼ਰਮ ਤੇ ਨਾ ਸਾਨੂੰ ਆਈ ਜਦੋਂ ਕੌਣ ਵਾਲੇ ਨੇ ਇਹ ਗਾਣਾ ਲਾਇਆ ਵੀ ਨੱਚਦੀ ਦੀ ਬਾਹ ਨਹੀਂ ਫੜ ਲਈ ਡਾਕਾ ਦੇ ਨਹੀਂ ਮਾਰਿਆ ਕੋਈ ਬਾਹ ਫੜ ਕੇ ਤੇ ਵਿਖਾਵੇ ਪਤਾ ਲੱਗ ਜੂ ਕਿਹੜੇ ਭਾ ਪੈਂਦੀ ਆ ਉਦੋਂ ਕੋਈ ਗੱਲ ਨਹੀਂ ਸਭ ਦਬੜੂ ਕੁਸੜੂ ਚੱਲੀ ਜਾਂਦਾ ਨੱਚੀ ਜਾਂਦੇ ਆ ਥੱਡੀਆਂ ਨਿਕਲਦੀਆਂ ਫਿਰ ਚਿੱਟੇ ਨੋਟਾਂ ਦੀਆਂ ਵਾਰੀਆਂ ਜਾਂਦੀਆਂ ਉਤੋਂ ਦੀਆਂ ਮੈਂ ਢਾਡੀ ਹਾਂ ਮਾਹ ਪੁਰਸ਼ਾਂ ਦਾ ਸਥਾਨ ਏ ਘਟੋ ਘਟ ਇਹ ਖਰਚੇ ਸੰਕੋਚ ਲਓ ਆਉਣ ਵਾਲੇ ਵਕਤ 'ਚ ਸੌਖੇ ਰਹੋਗੇ ਬਹੁਤ ਸੌਖੇ ਰਹੋਗੇ ਬਹੁਤ ਸੌਖੇ ਤਹਾਡੀ ਧੀ ਪੁੱਤ ਤੁਹਾਡੀ ਔਲਾਦ ਤੁਹਾਨੂੰ ਸ਼ਾਬਾਸ਼ ਦਊਗੀ ਅੱਜ ਤੇ ਨਹੀਂ ਪਤਾ ਲੱਗਦਾ ਪਰ ਅੱਜ ਤੋਂ 25 37 ਸਾਲੀ ਵੇਖਿਓ ਬਣਦਾ ਕੀ ਆ ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ ਪੰਡਤਾਂ ਦੇ ਮੁੰਡੇ ਨੇ ਆਖਿਆ ਜਥੇਦਾਰਾ ਜੇ ਕੁਝ ਕਰਨਾ ਤੇ ਕਰ ਸਕਦਾ ਏ ਜਥੇਦਾਰ ਉੱਠ ਕੇ ਖਲੋ ਗਿਆ ਪੰਡਤਾਂ ਦੇ ਮੁੰਡੇ ਨੂੰ ਆਵਾਜ਼ ਮਾਰ ਕੇ ਕਹਿੰਦਾ ਹੁਣ ਤੂੰ ਬਹਿ ਹੁਣ ਮੈਂ ਬੋਲਣ ਲੱਗਾ ਹੀ ਉਹਨੇ ਆਖਿਆ ਕੀ ਬੋਲਣ ਲੱਗਾ ਉਹਨੇ ਆਖਿਆ ਕੁਝ ਬੋਲੂਗਾ ਹੀ ਪੰਡਤਾਂ ਦੇ ਮੁੰਡੇ ਨੇ ਆਖਿਆ ਤੈਨੂੰ ਪਤਾ ਮੈਂ ਆਇਆ ਕਿੱਥੋਂ ਜਥੇਦਾਰ ਕਹਿੰਦਾ ਤੂੰ ਦੱਸ ਦੇ ਕਹਿੰਦਾ ਮੈਂ ਆਇਆ ਕਸੂਰ ਸ਼ਹਿਰ ਚੋਂ ਤੁਹਾਡੇ ਨੇੜੇ ਆ ਬਾਰਡਰ ਟੱਪੂ ਕਸੂਰ ਆ ਮੈਂ ਆਇਆ ਕਸੂਰ ਸ਼ਹਿਰ ਚੋਂ ਕਸੂਰ ਸ਼ਹਿਰ ਦੇ ਆ 12 ਦਰਵਾਜ਼ੇ ਤੇ 12 ਪਠਾਨ ਤੇ ਇਕੱਲੇ ਇਕੱਲੇ ਪਠਾਨ ਕੋ 2-2 ਹਜ਼ਾਰ ਫੌਜ ਕਿੰਨੀ ਹੋ ਗਈ 12 ਗੁਣਾ 24 24 ਹਜ਼ਾਰ ਫੌਜ ਉਹਨਾਂ ਦੇ ਕੋਲ ਦੇ ਦੁਨੀਆ ਦੇ ਇਤਿਹਾਸ ਵਿੱਚ ਅੱਜ ਤੱਕ ਕਸੂਰ ਸ਼ਹਿਰ ਕੋਈ ਨਹੀਂ ਜਿੱਤ ਸਕਿਆ ਇਹ ਵੀ ਤੁਹਾਡੇ ਗਿਆਨ ਵਿੱਚ ਵਾਧਾ ਕਰ ਦਿਆਂ ਦੁਨੀਆ ਦਾ ਇਤਿਹਾਸ ਪੜ ਕੇ ਵੇਖ ਲਓ ਹਿੰਦੁਸਤਾਨ ਸਾਰਿਆਂ ਨੇ ਲੁੱਟਿਆ ਉਹ ਦਿੱਲੀ ਤੱਕ ਮਾਰ ਮਾਰੀ ਪਰ ਕਸੂਰ ਸ਼ਹਿਰ ਦੀਆਂ ਕੰਧਾਂ ਨੂੰ ਕੋਈ ਬੰਦਾ ਨਹੀਂ ਹੱਥ ਲਾ ਸਕਿਆ ਇਸ ਕਰਕੇ ਕਿਉਂਕਿ ਕਸੂਰ ਦਾ ਕਿਲਾ ਬੜਾ ਮਜ਼ਬੂਤ ਆ ਤੇ ਉਥੋਂ ਦੇ ਪਠਾਣਾਂ ਦਾ ਤੋੜ ਕੋਈ ਨਹੀਂ ਹੈਗਾ ਪਣਤਾ ਦੇ ਮੁੰਡੇ ਨੇ ਆਖਿਆ ਜਥੇਦਾਰਾ ਗੱਲ ਹਲਕੇ ਚ ਨਾ ਲਵੀ ਕਿ ਮੇਰੀ ਘਰ ਵਾਲੀ ਛਡਾਉਣ ਜਾਣੀ ਆ ਘਰ ਵਾਲੀ ਛਡਾਉਣ ਜਾਣੀ ਆ ਕਸੂਰ ਸ਼ਹਿਰ ਚੋਂ ਉਥੇ 12 ਪਠਾਨ 24000 ਫੌਜ ਤੇ ਉਹਨਾਂ ਦਾ ਆਗੂ ਆ ਉਸਮਾਨ ਖਾਨ ਉਹਦੇ ਨਾਲ ਪੰਗਾ ਲੈਣਾ ਤੇਰੇ ਵਰਗੇ ਬੰਦੇ ਦਾ ਕੰਮ ਨਹੀਂ ਜਥੇਦਾਰ ਨੇ ਆਵਾਜ਼ ਮਾਰ ਕੇ ਆਖਾ ਪਣਤਾ ਜਦੋਂ ਗੁਰੂ ਨਾਨਕ ਦੇ ਘਰ ਵਿੱਚ ਆ ਗਿਆ ਫਿਰ ਇੱਥੇ ਚੈਲੰਜ ਕਰਨ ਦੀ ਲੋੜ ਨਹੀਂ ਮੇਰੇ ਗੁਰੂ ਨੇ ਚਾਹਿਆ ਮੈਂ ਉਸਮਾਨ ਖਾਨ ਦਾ ਸਿਰ ਵੱਢ ਕੇ ਤੇ ਨੇਜੇ ਦੀ ਨੋਕ ਤੇ ਟੰਗ ਕੇ ਵਿਖਾਉ ਤੈਨੂੰ ਜੇ ਮੇਰੇ ਗੁਰੂ ਨੇ ਚਾਹਿਆ ਮੈਂ ਕਸੂਰ ਦੀ ਇੱਟ ਨਾਲ ਇੱਟ ਖੜਕਾ ਕੇ ਵਿਖਾਉਂਗਾ ਪੰਡਤ ਦੀ ਗੱਲ ਸੁਣਨ ਤੋਂ ਬਾਅਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਕਾਲ ਤਖਤ ਖੋਲ ਕੇ ਇੱਕ ਐਲਾਨ ਇੰਜ ਕਰਦਾ ਹੇ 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 ਅੱਖਾਂ ਰਸਬੀਰ ਭਰੀਆਂ ਮਛਾ ਬੁੰਨਿਆ ਤੇ ਓਏ ਅੱਖਾਂ ਰਸਬੀਰ ਭਰੀਆਂ ਸਜੇ ਗੱਬਰੇ ਸੋਣੀ ਤਲਵਾਰ ਹੋਵੇ ਮਾਰ ਮਾਰ ਜਿਸ ਵੈਰੀ ਦੇ ਕਹਣ ਲਾਏ ਹੋਵੇ ਤੇਗਮਾਰ ਸੁਟੇ ਜੀਰ ਪੱਥਰਾਂ ਨੂੰ ਦੇਗਮਾਰ ਸੁਟੇ ਜੀਰ ਪੱਥਰਾਂ ਨੂੰ ਇੰਨਾ ਭਾਵਾਂ ਦੇ ਵਿੱਚ ਬਲਕਾਰ ਹੋਵੇ 党。 ਪਤਨੀ ਸੁਣੀ ਪੁਕਾਰ ਹਰੀ ਸਿੰਘ ਜ਼ਰਦਾਰ ਨੇ ਜਦ ਵੇ ਪਤਨੀ ਸੁਣੀ ਪੁਕਾਰ ਜੋ ਤੇ ਕਾਲ ਰੂਪ ਤਲਵਾਰ ਗੱਡੀ ਸੂਤ ਮੇ ਆਣ ਚੋ ਤੇ ਕਾਲ ਰੂਪ ਤਲਵਾਰ ਗੱਡੀ ਸੂਤ ਮੇ ਆਣ ਚੋ ਤੇ ਕਾਲ ਰੂਪ ਤਲਵਾਰ ਗੱਡੀ ਸੂਤ ਮੇ ਆਣ ਚੋ ਤੇ ਕਾਲ ਰੂਪ ਤਲਵਾਰ ਹੋ ਕਹਿੰਦਾ ਸਿੱਖੀ ਜੋਸ਼ਨਾ ਤੇ ਸਿੰਘਾਂ ਨੂੰ ਲਲਕਾਰ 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 ਸਾਨੂੰ ਕਲਗੀ ਧਰਨੇ ਥਾਪਿਆ ਥਾਪਿਆ ਪਰੀ ਉਪਕਾਰ ਗਲਗੀ ਧਰਨੇ ਥਾਪਿਆ ਹੈ ਖਾਤਰ ਪਰ ਉਪਕਾਰ ਗਲਗੀ ਧਰਨੇ ਥਾਪਿਆ ਹੈ ਖਾਤਰ ਪਰ ਉਪਕਾਰ ਗਲਗੀ ਧਰਨੇ ਥਾਪਿਆ ਹੈ ਖਾਤਰ ਪਰ ਉਪਕਾਰ ਮੈਂ ਲੁੱਟਾਂ ਸ਼ਰਕਸੂਰ ਦਾ ਦਿਨ ਦੀਵੀ ਬਲਤਾਰ ਲੁੱਟਾਂ ਸ਼ਰਕਸੂਰ ਦਾ ਤੇ ਦਿਨ ਦੀਵੀ ਬਲਤਾਰ ਮੈਂ ਲੁੱਟਾਂ ਸ਼ਰਕਸੂਰ in the tv